ਇੱਕ ਸਫਲਿਤ ਵੋਟ ਪਾਣ ਆਇਆ ਜੋ ਵਿਦ ਫੈਮਿਲੀ ਕਿਹਾ ਨਾ ਕੀ ਕਹਿਣਾ ਚਾਹੂੰਗਾ ਸਰ ਅਨੰਦਪੁਰ ਸਰ ਤੋਂ ਵੋਟ ਪਾਣ ਆਏ। ਕੋਸ਼ਿਸ਼ காங்கிரஸ் ਪਾਰਟੀ ਦੀ ਵੱਡੀ ਜਿੱਤ ਹੋਊਗੀ ਪੂਰੇ ਪੰਜਾਬ ਦੇ ਵਿੱਚ। ਔਰ ਅੱਜ ਮੈਂ ਆਪਣੇ ਆਪਣੀ ਵਾਈਫ ਨਾਲ ਆਪਣੇ ਸੰਗੂਰ ਦੇ ਵਿੱਚ ਵੋਟ ਪਾਣ ਵਾਸਤੇ ਆਏ ਆਂ। ਖੈਰਾ ਸਾਹਿਬ ਵਾਸਤੇ, ਪਾਰਟੀ ਵਾਸਤੇ ਔਰ ਜੋ ਮਾਹੌਲ ਪੰਜਾਬ ਦਾ ਹੈ ਉਸ ਤੋਂ ਤੁਸੀਂ ਦੇਖੋਗੇ ਕਿ ਆਉਣ ਵਾਲੀ 4 ਤਰੀਕ ਨੂੰ ਹਰ ਕੈਂਡੀਡੇਟ ਪੰਜਾਬ ਦਾ ਕਾਂਗਰਸ ਪਾਰਟੀ ਦਾ ਜਿੱਤ ਕੇ ਵੱਡੀ ਲੀਡ ਨਾਲ ਬਾਹਰ ਆਊਗਾ ਕਿਉਂਕਿ ਇਸ ਵਾਰ ਲੋਕਾਂ ਨੇ ਜੋ ਫਤਵਾ ਹੈ ਉਹ ਸੂਬਾ ਸਰਕਾਰ ਦੀ ਪਿਛਲੇ 2.5 ਸਾਲ ਦੀ ਜੋ ناکامی ਰਹੀ ਹੈ ਉਸ ਦੇ ਖਿਲਾਫ ਦੇਣਾ ਹੈ ਔਰ ਜੋ ਭਾਜਪਾ ਦੀ ਸਰਕਾਰ ਦੀ ਪਿਛਲੇ 10 ਸਾਲ ਦੀ ਸਰਕਾਰ ਦਿੱਲੀ ਚ ਰਹੀ ਹੈ ਜਿਸ ਤਰੀਕੇ ਨਾਲ ਲੋਕਾਂ ਨੂੰ ਵੱਖ-ਵੱਖ ਮੁੱਦਿਆਂ ਦੇ ਉੱਪਰ ਤਕਲੀਫ ਹੋਈ ਹੈ ਉਸ ਗੱਲ ਦੇ ਉੱਪਰ ਤੁਸੀਂ ਦੇਖੋਗੇ ਕਿ ਵੱਡਾ ਫਤਵਾ ਕਾਂਗਰਸ ਪਾਰਟੀ ਦੇ ਹੱਕ ਚ ਪੰਜਾਬ ਚ ਲੋਕਾਂ ਨੂੰ ਦੇਖਣ ਨੂੰ ਮਿਲੇਗਾ ਔਰ ਦਿੱਲੀ ਦੇ ਵਿੱਚ ਮਹਾ ਗਠਜੰਬੰਦਨ ਦੀ ਕਾਂਗਰਸ ਪਾਰਟੀ ਦੀ ਸਰਕਾਰ ਖੜੀ ਹੋਊਗੀ ਗਰਮੀ ਰਹੀ ਹੈ ਗਰਮੀ ਦੇ باوجود ਲੋਕਾਂ ਦਾ ਕਿਵੇਂ ਦਾ ਉਤਸ਼ਾਹ ਰਿਹਾ ਤੁਹਾਨੂੰ ਬਹੁਤ ਤੁਹਾਡੇ ਸਭ ਬਹੁਤ ਉਤਸ਼ਾਹ ਸੀ ਬਹੁਤ ਪਿਆਰ ਮਿਲਿਆ ਸਰ ਦਾਹੁਰ ਗਾਂਧੀ ਜੀ ਨੇ ਪੋਲਿੰਗ ਸਟੇਸ਼ਨਾਂ ਤੇ ਨਜ਼ਰ ਰੱਖਣ ਦੀ ਜਿਵੇਂ ਗੱਲ ਕੀਤੀ ਹੈ ਇਹਨੇ ਆਪ ਵੀ ਦੌਰ ਦੇ ਜਿਹੜਾ ਕੋਨਾ ਬੈਠ ਕੇ ਦੇਖਿਆ ਦੇਖੋ ਇਹ ਹਰ ਕਾਂਗਰਸ ਪਾਰਟੀ ਦਾ ਵਰਕਰ ਜਿਨੇ ਦੱਬ ਕੇ ਪਾਰਟੀ ਵਾਸਤੇ ਲੜਾਈ ਲੜੀ ਹੈ ਇੱਕ ਮਹੀਨਾ ਅੱਜ ਸਾਰੇ ਸਾਡੇ ਵਰਕਰ ਸਹਿਬਾਨ ਤੇ ਲੋਕ ਜਿਨ੍ਹਾਂ ਦਾ ਰੁਝਾਨ ਕਾਂਗਰਸ ਪਾਰਟੀ ਪੱਕੀ ਹੈ ਅੱਜ ਸਾਡੇ ਸਾਰੇ ਵਰਕਰ ਸਹਿਬਾਨ ਬੂਥ ਦੇ ਉੱਪਰ ਅਖੀਰਲੇ ਦਮ ਤੱਕ ਲੜਾਈ ਲੜਨ ਕੇ ਅੰਦਰ ਵੀ ਤੇ ਬਾਹਰ ਵੀ ਤਾਂ ਕਿ ਵਾਤ ਤੋਂ ਵਾਤ ਪੋਲਿੰਗ ਹੋ ਸਕੇ ਤੁਸੀਂ ਦੇਖੋ ਭਾਂਗੋ ਦੇ ਗਰਮੀ ਹੈ ਕਿਵੇਂ ਪੋਲਿੰਗ ਸਟੇਸ਼ਨ ਭਰੇ ਪਏ ਆ ਔਰ ਸਾਡੇ ਪੋਲਿੰਗ ਬੂਥ ਬਾਹਰਲੇ ਭਰੇ ਪਏ ਆ ਇਸ ਤੋਂ ਪਤਾ ਲੱਗਦਾ ਕਿ ਲੋਕ ਅੱਜ ਸਰਕਾਰਾਂ ਨੂੰ ਸਨੇਹਾ ਦੇਣਾ ਚਾਹੁੰਦੇ ਆ ਔਰ ਆਪਣੀ ਵੋਟ ਦੀ ਤਾਕਤ ਦੇ ਤਹਿਤ ਸੁਨੀਹਾ ਦੇ ਕੇ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਕਰਨਗੇ ਸਰ ਐਗਜ਼ਿਟ ਐਗਜ਼ਿਟ ਪੋਲ ਦੇ ਵਿੱਚ ਮਨਾ ਕੀਤਾ ਕਾਂਗਰਸ ਪਾਰਟੀ ਨੇ ਜਾਂਦੇ ਜਿਹੜੇ ਚੈਨਲ ਐਗਜ਼ਿਟ ਪੋਲ ਉਹ ਤਾਂ ਇਸ ਕਰਕੇ ਆ ਕਿਉਂਕਿ ਜਿਹੜੇ ਚੈਨਲ ਐ 4 ਤਰੀਕ ਤੋਂ ਬਾਅਦ ਵਿਚਾਰੇ ਆਪਣੀ ਗੱਲ ਨੂੰ ਰੱਖ ਸਕਣਗੇ ਉਹ ਹਲਕਾ ਦਬਾਅ ਚ ਹੀ ਰਹਿੰਦੇ ਸੀ ਪਿਛਲੇ 10 ਸਾਲ ਤੋਂ ਆਪਾਂ ਸਭ ਨੇ ਦੇਖਿਆ ਕਿ ਕਿਹੜੇ ਕਿਹੜੇ ਪੰਜਾਬ ਦੇ ਕਿਹੜੇ ਕਿਹੜੇ ਚੈਨਲ ਨਾਲ ਕੀ ਹੋ ਰਿਹਾ ਜੀ ਨਾਲ ਕੀ ਹੋਇਆ ਤੇ ਕਿਸ ਤਰ੍ਹਾਂ ਅਜੀ ਅਜੀਤ ਅਖਬਾਰ ਨਾਲ ਕੀ ਹੋਇਆ ਤੋਂ ਇਸ ਕਰਕੇ ਸਰਕਾਰਾਂ ਨੇ ਲੋਕਾਂ ਦੀ ਲੋਕਤੰਤਰ ਦਾ ਘਾਣ ਕਰਨ ਵਾਸਤੇ ਜ਼ੁਬਾਨ ਨੂੰ ਬੰਦ ਕਰਨ ਦੀ ਗੱਲ ਕੀਤੀ ਹੈ ਇਸੇ ਕਰਕੇ ਤੁਸੀਂ ਦੇਖੋਗੇ ਜਿਹੜਾ ਸੰਵਿਧਾਨ ਨੂੰ ਬਚਾਉਣ ਵਾਸਤੇ ਅੱਜ ਟੀਚਾ ਪੂਰੇ ਹਿੰਦੁਸਤਾਨ ਚ ਚੱਲਿਆ ਹੈ ਇਸ ਇਸ ਸੰਵਿਧਾਨ ਜੋ ਸਾਨੂੰ ਦੇਸ਼ ਨੂੰ ਮਿਲਿਆ ਇਹ ਸਾਡੀ ਲੋਕਾਂ ਦੀ ਆਜ਼ਾਦੀ ਦੇ ਵਿੱਚ ਜੋ ਕੁਰਬਾਨੀਆਂ ਤੇ ਸ਼ਹਾਦਤਾਂ ਰਹੀਆਂ ਉਹਦੇ ਕਰਕੇ ਮਿਲਿਆ ਸੀ ਤੇ ਅੱਜ ਸੰਵਿਧਾਨ ਹੀ ਖਤਰੇ 'ਚ ਹੋ ਗਿਆ ਹੈ ਤੇ ਅੱਜ ਸਾਰਾ ਦੇਸ਼ ਸੰਵਿਧਾਨ ਨੂੰ ਬਚਾਉਣ ਵਾਸਤੇ ਖੜਾ ਹੈ ਤੇ ਤੁਸੀਂ ਦੇਖਿਆ ਜਿਸ ਤਰ੍ਹਾਂ ਭਾਜਪਾ ਦੀ ਬੱਡੇ ਬੱਡੇ ਲੀਡਰਾਂ ਦੇ ਬੁਖਲਾਹਟ ਆਈ ਪਈ ਹੈ ਉਹ ਇਸੇ ਕਰਕੇ ਆਈ ਹੈ ਕਿ ਰਾਈਟ ਟੂ ਸਪੀਚ ਰਾਈਟ ਟੂ ਵਰਕ ਮਤਲਬ ਕੋਈ ਵੀ ਕਿਸੇ ਚੀਜ਼ ਦਾ ਫ੍ਰੀडम ਨਹੀਂ ਰਿਹਾ ਯਾਰ ਤੁਸੀਂ ਕਿਸੇ ਚੀਜ਼ ਦੇ ਉੱਪਰ ਕੋਈ ਗੱਲ ਹੀ ਨਹੀਂ ਕਰ ਸਕਦੇ ਤੋ ਇਸ ਕਰਕੇ ਅੱਜ ਜਿਹੜਾ ਸੰਵਿਧਾਨ ਬਚਾਉਣ ਵਾਸਤੇ ਵੋਟ ਲੋਕ ਪਾ ਰਹੇ ਹਨ ਔਰ ਲੋਕ ਦੇਸ਼ ਦੇ ਵਿੱਚ ਬੀਜੇਪੀ ਨੂੰ ਔਰ ਸੂਬੇ ਵਿੱਚ ਆਮ ਆਦਮੀ ਪਾਰਟੀ ਨੂੰ ਨਹੀਂ ਚਲੋ ਉਹਦਾ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ ਅਸੀਮ ਸਾਹਿਬ ਵੋਟ ਪਾ ਰਹੇ ਸੀ ਨਹੀਂ ਚਲੋ ਉਹਦਾ ਇਲੈਕਸ਼ਨ ਕਮਿਸ਼ਨ ਦੀ ਮਸ਼ੀਨ ਖਰਾਬ ਹੋ ਗਈ ਮਸ਼ੀਨ ਰਿਪਲੇਸ ਹੋ ਜਾਂਦੀ ਹੈ ਉਹ ਕੋਈ ਐਡਾ ਵੱਡਾ ਗੱਲ ਨਹੀਂ ਹੈ ਮੇਨ ਗੱਲ ਤਾਂ ਇਹ ਹੈ ਕਿ ਲੋਕਾਂ ਦਾ ਜੋ ਰੁਝਾਨ ਹੈ ਜਾਂ ਲੋਕਾਂ ਦਾ ਮਨ ਹੈ ਜਾਂ ਜੋ ਲੋਕਾਂ ਦਾ ਫਤਵਾ ਹੈ ਉਹ ਅੱਜ ਵੱਡੇ ਪੰਦਰ ਦੇ ਉੱਪਰ ਸਮੁੱਚੇ ਪੰਜਾਬ 'ਚ ਨਹੀਂ ਹਿੰਦੁਸਤਾਨ 'ਚ ਕਾਂਗਰਸ ਪਾਰਟੀ ਦੇ ਹੱਕ 'ਚ ਹੈ ਕਿਉਂਕਿ ਲੋਕ ਬੀਜੇਪੀ ਨੂੰ ਬੀਜੇਪੀ ਦੀ ਕਾਰਗੁਜ਼ਾਰੀ ਨੂੰ ਹਰਾਣਾ ਚਾਹੁੰਦੇ ਆ ਕਿਉਂਕਿ ਬੀਜੇਪੀ ਦੀ ਸਰਕਾਰ ਸਿਰਫ 5-10 ਬੰਦੇ ਅਡਾਨੀ ਤੇ ਉਹਦੇ ਵਰਗੇ ਸਾਥੀ ਹੀ ਅਮੀਰ ਤੇ ਵੱਡੇ ਹੋਏ ਆ ਉਹਨਾਂ ਦੀ ਕਰਜ਼ੇ ਮਾਫ ਹੋਏ ਆ ਦੇਸ਼ ਅੱਗੇ ਨਹੀਂ ਵਧਿਆ ਅੱਜ ਲੋਕ ਚਾਹੁੰਦੇ ਆ ਜਿਸ ਤਰ੍ਹਾਂ ਕਾਂਗਰਸ ਨੇ ਚੰਗੇ ਕਾਨੂੰਨ ਲਿਆਂਦੇ ਸੀ ਮਨਮੋਹਨ ਸਿੰਘ ਜੀ ਨੇ ਚੰਗੇ ਕਾਨੂੰਨ ਲਿਆਂਦੇ ਸੀ ਜਿਨ੍ਹਾਂ ਨੇ ਦੇਸ਼ ਦੇ ਹਰ ਵਰਗ ਨੂੰ ਮਜ਼ਬੂਤ ਕਰਕੇ ਅੱਗੇ ਪਹੁੰਚਾਇਆ ਤਾਂ ਅੱਜ ਤੁਸੀਂ ਦੇਖੋਗੇ ਵੱਡੇ ਪੱਧਰ ਦਾ ਫਤਵਾ ਕਾਂਗਰਸ ਪਾਰਟੀ ਨੂੰ ਪੂਰੇ ਪੰਜਾਬ 'ਚ ਹੀ ਨਹੀਂ ਪੂਰੇ ਦੇਸ਼ 'ਚ ਮਿਲੂਗਾ ਮੈਡਮ ਤੁਸੀਂ ਬੋਲੋ ਬੜਾ ਮਸ਼ਕੂਰ ਆ ਆਪਣੇ ਛੋਟੇ ਵੀਰ ਵਿਜਿੰਦਰ ਸਿੰਘਲਾ ਜੀ ਦਾ ਜਿਹੜੇ ਕਿ ਆਨੰਦਪੁਰ ਤੋਂ ਇਲੈਕਸ਼ਨ ਲੜ ਰਹੇ ਨੇ ਔਰ ਸਪੈਸ਼ਲੀ ਆਪਣੇ ਪਰਿਵਾਰ ਨੂੰ ਲੈ ਕੇ ਸੰਗਰੂਰ ਦੇ ਇਸ ਹਰੀਪੁਰਾ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਲਈ ਆਏ ਨੇ ਕਾਂਗਰਸ ਪਾਰਟੀ ਨੂੰ ਔਰ ਵਿਸ਼ੇਸ਼ ਤੌਰ ਤੇ ਮੇਰੇ ਹੱਕ ਵਿੱਚ ਇਹਨਾਂ ਦੀ ਸਮੁੱਚੀ ਟੀਮ ਨੇ ਸਾਰੇ ਹੀ ਲੋਕ ਸਭਾ ਦੇ ਵਿੱਚ ਬਹੁਤ ਦ੍ਰਿੜਤਾ ਨਾਲ ਕੰਮ ਕੀਤਾ ਬਲਕਿ ਸਾਰੇ ਕਾਂਗਰਸ ਕੀਡਰ ਨੇ ਬਹੁਤ ਮਜਬੂਤੀ ਨਾਲ ਤੁਸੀਂ ਦੇਖਿਆ ਸਾਡਾ ਰੋਡ ਸ਼ੋ ਜਿਹੜਾ ਸੀ ਉਹ 30 ਤਾਰੀਖ ਦਾ ਇੱਕ ਲਾਂ ਮਿਸਾਲ ਰੋਡ ਸ਼ੋ ਔਰ ਕਾਂਗਰਸ ਦੇ ਵਰਕਰਾਂ ਨੇ ਬਹੁਤ ਪੱਬਾਂ ਭਾਰ ਹੋ ਕੇ ਵੋਟ ਪਾਈ ਆ ਔਰ ਅੱਜ ਮੈਂ ਇੱਕ ਗੱਲ ਥੋੜੀ ਜਿਹੀ ਤੁਹਾਡੇ ਜ਼ਰੀਏ ਆਲਰੇਡੀ ਮੈਂ ਡੀਸੀ ਸੰਗੂਰ ਨਾਲ ਗੱਲ ਕਰ ਲਈ ਆ ਔਰ ਮਿਸਟਰ ਦਿਨੇਸ਼ਣ ਜਿਹੜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਆਬਜ਼ਰਵਰ ਨੇ ਲੋਕ ਸਭਾ ਦੇ ਉਹਨਾਂ ਨੇ ਇੱਕ ਗੱਲ ਨਿਹੰਦੀ ਉਹਨਾਂ ਦੇ ਧਿਆਨ ਚ ਕਿ ਪਿੰਡਾਂ ਚੋਂ ਰਿਪੋਰਟਸ ਆਈਆਂ ਕਿ ਨਰੇਗਾ ਵਰਕਰਸ ਨੂੰ ਜਿਹੜੇ ਉਹਨਾਂ ਦੇ ਸੈਕਟਰੀ ਨੇ ਪੰਚਾਇਤਾਂ ਦੇ ਔਰ ਜਿਹੜੇ ਮੇਟ ਨੇ ਉਹ ਇੱਕ ਜਗ੍ਹਾ ਤੇ ਇਕੱਠੇ ਕਰਕੇ ਘਰਾ ਦੇ ਵਿੱਚ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਔਰ ਦੂਸਰਾ ਲਾਲਚ ਵਗੈਰਾ ਦਿੱਤਾ ਜਾ ਰਿਹਾ ਤੋਂ ਉਹਨਾਂ ਨੇ ਮੈਨੂੰ ਯਕੀਨ ਦਿਵਾਇਆ ਕਿ ਅਸੀਂ ਇਹ ਸਾਰਾ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ ਇਸ ਇਸ ਕੰਪਲੇਨ ਤੋਂ ਇਲਾਵਾ ਪੋਲਿੰਗ ਸਮੂਥ ਚੱਲ ਰਹੀ ਹੈ ਔਰ ਸਾਨੂੰ ਪੂਰਨ ਆਸ ਹੈ ਕਿ ਜਿਵੇਂ ਸਿੰਘਲਾ ਸਾਹਿਬ ਨੇ ਕਿਹਾ ਕਿ ਅੱਜ ਦੇਸ਼ ਵਿੱਚ ਪਰਵਰਤਨ ਦੀ ਲਹਿਰ ਆ ਲੋਕਾਂ ਨੇ ਤਾਨਾਸ਼ਾਹੀ ਬਹੁਤ ਦੇਖ ਲਈ ਮੋਦੀ ਸਾਹਿਬ ਦੀ ਔਰ ਨਾ ਮੀਡੀਆ ਆਜ਼ਾਦ ਛੱਡਿਆ ਇਹਨਾਂ ਨੇ ਨਾ ਕੋਈ ਆਪੋਜੀਸ਼ਨ ਰਹਿਣ ਦਿੱਤੀ ਸਾਰੇ ਦੇਸ਼ ਵਿੱਚ ਆਪਣੇ ਵੱਲੋਂ ਟੋਟਲ ਆਪੋਜੀਸ਼ਨ ਫ੍ਰੀ ਜਿਹੜਾ ਭਾਰਤ ਕਰਨ ਦੀ ਕੋਸ਼ਿਸ਼ ਕੀਤੀ ਇਹਦਾ ਬੜਾ ਐਡਵਰਸ ਰਿਐਕਸ਼ਨ ਬੀਜੇਪੀ ਦੇ ਖਿਲਾਫ ਹੋ ਰਿਹਾ ਤਾਂ ਹੀ ਤੁਸੀਂ ਦੇਖਿਆ ਕਿ ਬਹੁਤ ਉੱਚੇ ਪੱਧਰ ਦੀ ਤੇ ਨੀਵੇਂ ਪੱਧਰ ਦੀ ਬਿਆਨ इवन ਪ੍ਰਾਈਮ ਮਿਨਿਸਟਰ ਸਾਹਿਬ ਨੂੰ ਦੇਣੇ ਪਏ ਇੱਥੋਂ ਤੱਕ ਕਿ ਬਿਹਾਰ ਵਿੱਚ ਜਾ ਕੇ ਮੇਰੇ ਬਿਆਨ ਤੇ ਟਿੱਪਣੀ ਕਰਦੇ ਬਿਹਾਰੀਆਂ ਨੂੰ ਉਕਸਾਇਆ ਗਿਆ ਜਿਹੜਾ ਕਿ ਬਿਲਕੁਲ ਬੇਬੁਨਿਆਦ ਸੀਗਾ ਸੋ ਇੱਥੋਂ ਨਜ਼ਰ ਆ ਰਿਹਾ ਕਿ ਬੀਜੇਪੀ ਕਪਰਾਚਾ ਔਰ ਇੰਡੀਆ ਵਾਂਟਸ ਅ ਚੇਂਜ ਇੰਡੀਆ ਇਜ਼ ਅ ਵੈਰੀ ਪ੍ਰੋਗਰੈਸਿਵ ਕੰਟਰੀ ਲਾਰਜੇਸਟ ਡੈਮੋਕ੍ਰੇਸੀ ਇਨ ਦ ਵਰਲਡ they cannot uh, be tied down they cannot be like gagged down they cannot be intimidated or just tank dena bjp ne majoritarian politics ke diya ਅੱਜ ਸੈਕੂਲਰ ਫੋਰਸਸ ਦੀ ਦੇਸ਼ ਵਿੱਚ ਪੱਕੇ ਤੌਰ ਤੇ ਉੱਤੇ 4 ਤਰੀਕ ਨੂੰ ਜਿੱਤ ਹੋਵੇਗਾ ਪੰਜਾਬ ਦੇ ਵਿੱਚ ਟੋਟਲ ਸਫਾਇਆ ਕਰਾਂਗੇ ਕਿਉਂਕਿ ਜੇ ਮੋਦੀ ਤਾਨਾ ਸ਼ਹਿ ਹੈ ਤਾਂ ਭਗਵੰਤ ਤੇ ਕੇਜਰੀਵਾਲ ਵੀ ਘਟ ਨਹੀਂ ਗਏ ਇਹਨਾਂ ਨੇ ਉਹੀ ਹੱਥਕੰਡੇ ਅਪਣਾਏ ਆਪੋਜੀਸ਼ਨ ਨੂੰ ਡਰੋਨ ਧਮਕਾਉਣ ਦੇ ਪੁਲਿਸ ਦੇ ਥਰੂ ਜੋ ਮੋਦੀ ਸੀਬੀਆਈ ਤੇ ਈਡੀ ਦੇ ਥਰੂ ਕਰਦੇ ਸੀ ਉਸੇ ਤਰ੍ਹਾਂ ਹੀ ਮੀਡੀਆ ਨੂੰ ਗੈਗ ਕੀਤਾ ਸਾਡੇ ਜੀ ਅਖਬਾਰ ਦੇ ਤੁਸੀਂ ਦੇਖਿਆ ਕਿ ਅੱਜ ਹਾਈ ਕੋਰਟ ਨੇ ਰਾਹਤ ਦਿੱਤੀ ਉਹਨਾਂ ਨੂੰ ਉਹਨਾਂ ਦੀ ਅਰੈਸਟ ਰਿਟ ਕੀਤੀ ਆ ਇਸ ਲੈਵਲ ਤੱਕ ਚਲੇ ਗਿਆ ਕਿ ਟੀਵੀ ਚੈਨਲਾਂ ਨੂੰ ਬੰਦ ਕਰਾ ਰਹੇ ਨੇ ਜੀ ਦਾ ਵੀ ਕਰਤਾ ਜੀ ਟੀਵੀ ਦਾ ਸਪੈਸ਼ਲ ਅਟੈਕ ਇਹ ਅਟੈਕ ਬੇਸਿਕਲੀ ਸਾਰੇ ਡੈਮੋਕ੍ਰੇਸੀ ਤੇ ਅਟੈਕ ਆ ਭਗਵੰਤ ਦਾ ਤੇ ਕੇਜਰੀਵਾਲ ਦਾ ਔਰ ਤੁਸੀਂ ਦੇਖਿਆ ਕਿ ਸਵਾਤੀ ਮਾਨਲੇਵਾਲ ਉਹ ਰੋਜ਼ ਰੋ ਰਹੀ ਆ ਕਿ ਕੇਜਰੀਵਾਲ ਦੇ ਘਰ ਵਿੱਚ ਮੈਨੂੰ ਕੁਟਵਾਇਆ ਗਿਆ ਔਰ ਵੈਬ ਆਫ ਦਾ ਸਾਥ ਦਿੱਤਾ ਜਾ ਰਿਹਾ ਬਦਮਾਸ਼ਾਂ ਦਾ ਗੁੰਡਿਆਂ ਦਾ ਸੋ ਇਹ ਪਾਰਟੀ ਜਿਹੜੀ ਆ ਇਹ ਆਪਣੇ ਉਸੂਲਾਂ ਤੋਂ ਭਟਕ ਕੇ ਟੋਟਲੀ ਰਿਵਰਸ ਡਾਇਰੈਕਸ਼ਨ ਚ ਇਹ ਆਮ ਨਿਗੇ ਹੁਣ ਇੱਕ ਖਾਸ ਖਾਸ ਆਦਮੀਆਂ ਦੀ ਪਾਰਟੀ ਆ ਇਸ ਲਈ ਪੰਜਾਬ ਦੇ ਵਿੱਚ ਵੀ 13 0 ਨਹੀਂ ਐਤ ਕੀ 0 13 ਵਾਸਤੇ ਭਗਵਾਨ ਪਿਆ ਰਹੇ WhatsApp ਦਾ ਜੀ ਕੀ ਕਹਿਣਾ ਚਾਹੋਗੇ WhatsApp ਮੇਰਾ WhatsApp ਤਾਂ ਜੀ 3 ਦਿਨ ਹੋ ਗਿਆ ਮੈਨੂੰ ਇਹਨਾਂ ਨੇ ਪੰਜਾਬ ਗਵਰਨਮੈਂਟ ਨੇ ਬਿਕੋਜ਼ ਮੇਰੇ WhatsApp ਤੇ ਬਹੁਤ ਵੱਡੇ ਪੱਧਰ ਤੇ ਰੀਚ ਇਨਫੋਰਮੇਸ਼ਨ ਸੀ ਆਊਟਰੀਚ ਸੀਗੀ ਇਹਨਾਂ ਨੇ ਸ਼ਿਕਾਇਤ ਕਰਕੇ ਬੰਦ ਕਰਾ ਹੁਣ ਮੈਂ ਕੋਈ ਵੀ ਹੋਰ ਰਜਿਸਟਰ ਕਰਦਾ ਨੰਬਰ ਫਰੋਮ ਮਾਈ ਟੈਲੀਫੋਨ ਉਹ ਵੀ ਨੰਬਰ ਅਲਾਉਡ ਨਿਕਾ ਪ੍ਰੋਬੇਬਲੀ ਮੇਰੀ ਆਈਡੀ ਕਨੈਕਟਡ ਆਈਕਲਾਉਡ ਦੀ ਸੋ ਇਸ ਲੈਵਲ ਤੱਕ ਚਲੇ ਗਏ ਨੇ ਇਹਨਾਂ ਨੇ ਬਹੁਤ ਟਵਿੱਟਰ ਅਕਾਊਂਟਸ ਬਹੁਤ سارے ਫੇਸਬੁੱਕ ਅਕਾਊਂਟਸ ਡੂਰਿੰਗ ਇਲੈਕਸ਼ਨ ਵੀ ਹਰ ਤਰ੍ਹਾਂ ਦੀ ਧਾਂਦਲੀ ਕਰਨ ਦੀ ਕੋਸ਼ਿਸ਼ ਕੀਤੀ ਮੈਂ ਪ੍ਰੋਮਿਸ ਕੀਤਾ ਸੀਗਾ ਭਗਵੰਤ ਨੂੰ ਕਿ ਤਕੜਾ ਹੋ ਕੇ ਤੰਤਰ ਦਾ ਮਿਸਯੂਜ਼ ਕਰ ਮੈਂ ਸ਼ਿਕਾਇਤ ਨਹੀਂ ਕਰੂੰ ਮੈਂ ਕੋਈ ਸ਼ਿਕਾਇਤ ਨਹੀਂ ਕੀਤੀ ਹਾਲਾਂਕਿ ਬਹੁਤ ਸਾਰੇ ਤੂਰੀ ਵਰਗੇ ਹਲਕਿਆਂ ਚ ਰਿਪੋਰਟਸ ਆਈਆਂ ਕਿ ਲਾਸਟ 48 ਘੰਟੇ 72 ਘੰਟਿਆਂ ਵਿੱਚ ਇੰਟਰਲੌਕ ਟਾਈਲਸ ਚੱਲ ਰਹੀਆਂ ਨੇ ਹੁਣ ਇਹਨਾਂ ਨੂੰ ਯਾਦ ਆਇਆ ਜਦੋਂ ਹੋਟ ਸਿਰ ਤੇ ਆ ਗਈ ਦੋ ਸਾਲ ਇਹਨਾਂ ਨੇ ਇੱਕ ਇੱਟ ਨਹੀਂ ਲਾਈ ਸੰਗدور ਹਲਕੇ ਦੇ ਵਿੱਚ ਨੀ ਪਥਰਾਂ ਦੇ ਨੀ ਪੱਤਰ ਖੜੇ ਰਹਿ ਗਏ ਜਦ ਕਿ ਕਾਂਗਰਸ ਦਾ ਮਗਰਲਾ ਕਾਰਜਕਾਲ ਜਿਹੜਾ ਸੀਗਾ ਉਹਦੇ ਵਿੱਚ ਵਾਈਟ ਸਪਰੈਡ ਡਿਵੈਲਪਮੈਂਟ ਹੋਈ ਬਹੁਤ ਸਾਰਾ ਪਿੰਡਾਂ ਚ ਗਿਆ ਸ਼ਹਿਰਾਂ ਚ ਪੈਸਾ ਗਿਆ ਬਹੁਤ ਸਾਰੇ ਪ੍ਰੋਜੈਕਟ ਵੱਡੇ ਪੀਜੀਆਈ ਦਾ ਕਾਬਦਾਂ ਦਾ ਸੈਟਲਾਈਟ ਹਸਪੀਟਲ ਟਾਟਾ ਕੈਂਸਰ ਹਸਪੀਟਲ ਔਰ ਜਿਹੜਾ ਰੋਡ ਨੈਟਵਰਕ ਸੀ ਉਹਦਾ ਕਮਾਲ ਦਾ ਕ੍ਰੀਏਟ ਕੀਤਾ ਪਿਛਲੀ ਗਵਰਨਮੈਂਟ ਸਰਕਾਰ ਨੇ ਔਰ ਵਿਜENDER ਸਿੰਘਲਾ ਜੀ ਨੇ ਸੋ ਇਹਦਾ ਲੋਕਾਂ ਦੇ ਮਨ ਤੇ ਬਹੁਤ ਜ਼ਬਰਦਸਤ ਪ੍ਰਭਾਵ ਆ ਲੋਕੀ ਸ਼ਾਇਦ ਇਹਨਾਂ ਦੇ ਸਾਹਮਣੇ ਤਾਂ ਨਾਂ ਬੋਲਣ ਪਰ ਬਟਨ ਦਬਾ ਕੇ ਇਹਨਾਂ ਨੇ ਚੀਕਾ ਜ਼ਰੂਰ ਕਢਾਉਣਾ ਰਾਤ ਨੂੰ ਵੀ ਜੇ ਪ੍ਰਤਾਪ ਨੇ ਅਸਤੀਫਾ ਮੰਗਿਆ ਜੀ ਭਗਵੰਤ ਮਾਨ ਦਾ ਧੂਰੇ ਦੇ ਵਿੱਚ ਸ਼ਰਾਬ ਵੰਡੇ ਗਿਆ ਆਮ ਆਦਮੀ ਪਾਰਟੀ ਦੇ ਕੱਲੀ ਸ਼ਰਾਬ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇੰਟਰਲੌਕ ਟਾਈਲਾਂ ਜਿਹੜੀ ਬਸਤੀ ਵਿੱਚ ਜਿੱਥੇ ਜੋ ਚਾਹੀਦਾ ਸੀਗਾ ਇਹਨਾਂ ਦਾ ਓਐਸਡੀ ਜਿਹੜਾ ਓਂਕਾਰ ਸਿੰਘ ਉਹ ਪਰਸਨਲੀ ਜਾ ਕੇ इवन ਇੱਥੋਂ ਤੱਕ ਕਿ ਚੀਫ ਮਿਨਿਸਟਰ ਦੀ ਘਰ ਵਾਲੀ ਉੱਥੇ ਤੁਰੀ ਫਿਰਦੀ ਜੀ ਦੁਗਣੀ ਪਿੰਡ 'ਚ ਸਾਡੇ ਸਰਪੰਚਾਂ ਨੂੰ ਪਟੇ ਪਾ પા ਕੇ ਉਹਨਾਂ ਨੂੰ ਤਰੋੜਿਆ ਮਰੋੜਿਆ ਗਿਆ ਵਾ ਪਰ ਮੈਂ ਸਮਝਦਾ ਕਿ ਜੋ ਮਰਜ਼ੀ ਕਰ ਲੈਣ ਅੱਜ ਜਿਹੜਾ ਨਤੀਜਾ ਆਵੇਗਾ 4 ਤਰੀਕ ਨੂੰ ਉਹ 100% ਦੀ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਵੇਗਾ